ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲੁਧਿਆਣਾ ਡੇਲੀ ਨਿਊਜ਼, ਮੈਂ ਤੁਹਾਡਾ ਆਪਣਾ ਬਲਵਿੰਦਰ ਸਿੰਘ ਸੰਧੂ। ਅੱਜ ਅਸੀਂ ਪਹੁੰਚੇ ਹਾਂ ਭਾਮੀਆਂ ਕਲਾਂ ਦੇ ਵਿੱਚ, ਗੁਰੂ ਨਾਨਕ ਨਗਰ ਦੇ ਵਿੱਚ, ਜੋ ਇੱਕ ਕੱਲ ਇੱਕ ਨੌਜਵਾਨ ਤੇ ਸ਼ਰੇਆਮ ਜੋ ਸਾਢੇ ਦਸ ਵਜੇ, ਸਾਢੇ ਦਸ ਗਿਆ ਗਿਆਰਾਂ ਵਜੇ ਦੇ ਕਰੀਬ ਦਸ ਬਾਰਾਂ ਨੌਜਵਾਨਾਂ ਨੇ ਕੀਤਾ ਹਮਲਾ ਸੀਗਾ, ਪਰ ਉਹਦੇ ਘਰ ਦੇ ਵਿੱਚ ਬਾਹਰ ਦੇ ਗ- ਗਲੀ ਦੇ ਮੋੜ ਦੇ ਉੱਤੇ ਹਮਲਾ ਕਰਨ ਤੋਂ ਬਾਅਦ ਰਫੂ ਚੱਕਰ ਹੋ ਗਏ ਆ। ਪਰ ਗੱਲਬਾਤ ਵੀ ਕਰਾਂਗੇ, ਨੌਜਵਾਨ ਆਪਣੇ ਨਾਲ ਮੌਜੂਦ ਆ। ਕੀ ਗ- ਗ- ਭਾਈ, ਕੀ ਗੱਲਬਾਤ ਸੀਗੀ ਯਾਰ?
ਉਹ ਸਰ, ਮੈਂ ਕੰਮ ਤੇ ਆ ਰਿਹਾ ਸੀ ਨਾਈਟ ਲਾ ਕੇ।
ਹੂੰ।
ਉਹ ਨਜਾਇਜ਼ ਹੀ ਮੈਂ ਗਲੀ 'ਚ ਰੁਕ ਗਿਆ। ਮੈਂ ਆ ਰਿਹਾ ਸੀ, ਮੁੰਡੇ ਦੇਖ ਕੇ ਮੈਂ ਰੁਕ ਗਿਆ।
ਹੂੰ।
ਉਹ ਮੈਨੂੰ ਆ ਕੇ ਪੁੱਛਦੇ ਆ ਕਿ ਹਾਂ ਬਈ, ਉਹ ਮੁੰਡਾ ਕਿੱਥੇ ਗਿਆ? ਮੈਂ ਕਿਹਾ, ਕਿਹੜਾ ਮੁੰਡਾ ਸਰ? ਮੈਂ ਕਿਹਾ, ਕਿਹੜਾ ਮੁੰਡਾ ਭਾਜੀ?
ਹੂੰ।
ਕਹਿੰਦਾ ਕਿ ਉਹ ਮੁੰਡਾ ਨਾਲ ਹੀ ਦਾਤ ਕੱਢ ਦਾ- ਦਾਬ ਕੱਢ ਕੇ ਨਾ ਮੇਰੇ ਮਾਰਨ ਲੱਗਿਆ। ਫਿਰ ਦੂਜਾ ਮੁੰਡੇ ਨੇ ਆਪਣੇ ਪੈਂਟ 'ਚ ਕੱਢ ਕੇ ਕਿਰਪਾਨ ਕਿਰਪਾਨ ਮੇਰੇ ਮਾਰਨ ਲੱਗਿਆ। ਕਿਰਪਾਨ ਆ ਮਾਰੀ ਆ, ਨਾਲੇ ਪਿੱਛੋਂ ਮਾਰੀ ਆ ਕਿਰਪਾਨ।
ਹੂੰ।
ਆ ਦਾਤ ਉਹ ਤੇ ਮਾਰੀ, ਕੱਪੜੇ ਜਿਹੜੇ ਪੱਟ ਗਏ ਆ ਮੇਰੇ।
ਹੂੰ।
ਆ ਪਿੱਛੇ ਆ ਦੇਖ ਸਕਦੇ ਹੋ ਤੁਸੀਂ ਜਿਹੜੇ ਲੱਗੀ ਮੇਰੇ।
ਦਾਤ ਕਾਹਦੇ ਲਈ ਮਾਰੇ ਆ? ਕਿਸ ਬ- ਰੰਜਿਸ਼ ਤੁਹਾਡੀ ਪੁਰਾਣੀ ਰੰਜਿਸ਼ ਸੀਗੀ ਕਿ ਕੋਈ ਤੁਹਾਡੀ ਆਪਸ ਦੇ ਵਿੱਚ?
ਨਹੀਂ, ਮੇਰੀ- ਮੇਰੀ ਕੋਈ ਰੰਜਿਸ਼ ਨਹੀਂ ਸੀ ਸਰ।
ਹੂੰ।
ਜਿਹੜਾ ਮੁੰਡਾ ਜਿਹਨੂੰ ਪੁੱਛਣ ਆਇਆ ਸੀ, ਉਹਦੀ ਰੰਜਿਸ਼ ਸੀਗੀ। ਉਹਦਾ ਨਾਮ ਮੁੰਡੇ ਦਾ ਅਮਿਤ ਆ।
ਹੂੰ।
ਉਹਦੇ ਕਰਕੇ ਮੈਨੂੰ ਕੁੱਟਿਆ ਵਾ।
ਅੱਛਾ।
ਮੈਂ ਉਹਦੇ ਨਾਲ ਗੱਡੀ ਕੰਮ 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 ਤੇ ਜਾਂਦਾ ਸੀ। ਮੈਂ ਕਿਹਾ ਗੱਡੀ ਮੈਂ ਭਰਾ ਮੈਨੂੰ ਡਰਾਈਵਿੰਗ ਕਰਦਾ ਵਾ ਉਹ।
ਕਾਹਦਾ ਕੰਮ ਕਰਦਾ ਵੀਰੇ ਉਹ? ਹਾਂ।
ਮੈਂ ਕਿਹਾ, ਭਰਾ ਮੈਨੂੰ ਵੀ ਗੱਡੀ ਸਿਖਾ ਦੇ। ਉਹਦੇ ਨਾਲ ਗੱਡੀ ਸਿੱਖਣ ਗਿਆ ਸੀ ਮੈਂ।
ਹੂੰ।
ਉਹਦੇ ਨਾਲ ਹੀ ਦੇਖਿਆ ਹੋਣਾ ਇੱਕ ਦੋ ਵਾਰੀ।
ਹੂੰ।
ਉਹਦੇ ਕਰਕੇ ਮੈਨੂੰ ਕੁੱਟਿਆ ਵਾ ਕਿ ਮੈਂ ਉਹਦੇ ਨਾਲ ਰਹਿੰਦਾ ਵਾ।
ਨਹੀਂ, ਕਿੰਨੇ ਜਾਣੇ ਆਏ ਸੀ ਜਦੋਂ ਤੁਹਾਨੂੰ ਕੋਈ ਹਮਲਾ ਕੀਤਾ ਤੁਹਾਡੇ ਘਰ ਦੇ ਬਾਹਰ ਮੋੜ ਦੇ ਉੱਤੇ? ਕਿੰਨੇ ਜਾਣੇ ਸੀਗੇ?
ਪੰਜ ਬਾਈਕ ਸੀਗੇ।
ਅੱਛਾ।
ਪੰਜ ਬਾਈਕ ਸੀਗੇ, ਤਿੰਨ ਤਿੰਨ ਮੁੰਡੇ।
ਪਹਿਚਾਣਦੇ ਹੋ ਬੰਦਿਆਂ ਨੂੰ ਪਹਿਚਾਣਦੇ ਹੋ?
ਪਛਾਣਦਾ ਵਾ।
ਹੂੰ।
ਕੀ ਨਾਮ ਸੀ?
ਨਾਮ ਕੀ ਨਾਮ ਕੀ ਸੀ?
ਯੋਗੇਸ਼ ਸੀਗਾ ਇੱਕ।
ਹਾਂ।
ਔਰ ਇੱਕ ਯੂਵੀ ਸੀਗਾ।
ਹਾਂ।
ਦੋ ਮੁੰਡੇ ਨੇ, ਇੱਕ ਦੇਵ ਆਦਰਸ਼ ਸੀਗਾ ਇੱਕ।
ਹੂੰ। ਹੂੰ।
ਨਹੀਂ ਨਹੀਂ।
ਮਤਲਬ ਇਹੀ ਕਲੋਨੀ ਦੇ ਮੁੰਡੇ ਨੇ ਕਿ ਬਾਹਰਲੀ ਕਲੋਨੀ ਦੇ ਮੁੰਡੇ ਨੇ?
ਆਹੀ ਕਲੋਨੀ, ਪਰਲੀ ਕਲੋਨੀ ਦੇ ਆਪ- ਨਾਲ ਉਹ ਪਿੱਛੇ ਪਿੱਛੇ ਕਲੋਨੀ ਦੇ ਹੈਗੇ ਆ।
ਅੱਛਾ, ਉਹਨਾਂ ਨੇ ਬਾਹਰੋਂ ਮੁੰਡੇ ਬੁਲਾ ਕੇ ਤੁਹਾਡੇ ਤੇ ਹਮਲਾ ਕਰ ਦਿੱਤਾ। ਪਰ ਹਮਲੇ ਦਾ ਕੋਈ ਅ, ਵ- ਵਜ੍ਹਾ ਵੀ ਹੋਊਗੀ, ਕਾਹਦੇ ਲਈ ਹਮਲਾ ਕੀਤਾ? ਕੋਈ ਤੁਹਾਡੀ ਪੁਰਾਣੀ ਕੋਈ ਯਾਰੀ ਦੋਸਤੀ ਵਿੱਚ ਕੋਈ ਬਿਗ ਬੰਦਾ?
ਮੇਰੀ ਕੋਈ ਰੰਜਿਸ਼ ਮੇਰੀ ਕੋਈ ਰੰਜਿਸ਼ ਨਹੀਂ ਸੀਗੀ ਪਿੱਛੇ।
ਹੂੰ।
ਉਹ ਜਿਹੜਾ ਦੱਸਿਆ, ਮੈਂ ਡਰਾਈਵਿੰਗ ਸਿੱਖਣ ਗਿਆ ਸੀ ਮੁੰਡੇ ਨਾਲ, ਦੋ ਦਿਨ ਗਿਆ ਸੀ, ਉਹਨੇ ਸਿਖਾਇਆ ਨਹੀਂ ਮੈਨੂੰ। ਮੈਂ ਕਿਹਾ, ਭਰਾਵਾ ਤੇ ਹੁਣ ਤੇਰੇ ਨਾਲ ਨਹੀਂ ਜਾਣਾ ਮੈਂ, ਨਾ ਤੇਰੇ ਨਾਲ ਗੱਲ ਕਰਨੀ ਆ। ਉਦੋਂ ਮੈਂ ਛੱਡਤੀ ਸੀ ਉਹ ਯਾਰੀ, ਆਪਣੀ ਯਾਰੀ ਵੀ ਛੱਡਤੀ ਉਹਦੇ ਪਿੱਛੇ, ਡਰਾਈਵਿੰਗ ਸਿੱਖਣ ਦੇ ਪਿੱਛੇ ਯਾਰੀ ਵੀ ਛੱਡਤੀ ਸੀ। ਉਹਦੇ ਕਰਕੇ ਮੇਰੇ ਨਾਲ ਖਾਰ ਖਾ ਕੇ ਕਿ ਹਾਂ, ਉਹਦੇ ਨਾਲ ਮੁੰਡਾ ਘੁੰਮਦਾ, ਉਹਨੂੰ ਪਤਾ ਹੋਣਾ ਕਿ ਕਿੱਥੇ ਕਿੱਥੇ ਉਹ ਮੁੰਡਾ ਜਾਂਦਾ ਵਾ। ਉਹਦੇ ਕਰਕੇ ਮੈਨੂੰ ਕੁ- ਸੱਟਾਂ ਮਾਰੀਆਂ ਜਿਹੜੇ।
ਜਿਹੜੇ ਮੁੰਡੇ ਦੀ ਰੰਜਿਸ਼ ਸੀ, ਉਹ ਉਹ ਮੁੰਡੇ ਦਾ ਕੀ ਉਹ ਦੁਸ਼ਮਣੀ ਸੀ ਉਹਦੀ ਨਾਲ ਆਪਸ ਚ?
ਉਹਨੂੰ ਪਤਾ ਹੋਣਾ ਕੀ ਦੁਸ਼ਮਣੀ ਸੀ ਕੀ ਨਹੀਂ, ਮੈਨੂੰ ਨਹੀਂ।
ਤੇ ਤੁਹਾਡੇ ਆ ਕੇ ਕਿਉਂ ਹਮਲਾ ਕਰ ਦਿੱਤਾ? ਤੁਹਾਡੇ ਤੁਹਾਡੇ ਆ ਕੇ ਪੰਦਰਾਂ ਸੋਲਾਂ ਜਣਿਆਂ ਨੇ ਹਮਲਾ ਕਿਉਂ ਕੀਤਾ ਵਾ?
ਉਹ ਮੈਨੂੰ ਨਹੀਂ ਪਤਾ ਹੁਣ ਉਹਦੇ ਨਾਲ ਕੀ ਕਰਨ ਆਏ ਸੀ, ਮੇਰੇ ਮੇਰੇ ਤੋਂ ਦੇਖ ਕੇ ਕਿਉਂ ਖਿੰਝਿਆ, ਮੈਨੂੰ ਨਹੀਂ ਪਤਾ ਇਹ। ਮੈਂ ਪੁੱਛਿਆ ਵੀ ਸੀ, ਭਰਾਵਾ ਮੈਨੂੰ ਤੂੰ ਕਿਉਂ ਮਾਰਦਾ ਪਿਆ?
ਤੁਸੀਂ ਤੁਹਾਡੇ ਨਾਲ ਕੌਣ ਕੌਣ ਖੜਾ ਸੀ ਇੱਥੇ ਜਦੋਂ ਹਮਲਾ ਹੋਇਆ ਸੀ?
ਕੋਈ ਨਹੀਂ ਸੀਗਾ ਸਰ, ਮੈਂ ਇਕੱਲਾ ਸੀਗਾ। ਬਾਅਦ 'ਚ ਲੋਕੀ ਕਲੋਨੀ ਦੇ ਡੀਲਰ ਵਾਲਾ, ਬਾਕੀ ਭਰਾ ਭਰਾ ਆਪਣੇ ਆਏ ਵਾ, ਮਾਤਾ ਵੀ ਮੇਰੇ ਨਾਲ ਭੱਜੀ ਭੱਜੀ ਆਈ ਸੀ ਪਿੱਛੋਂ ਬਚਾਉਣ ਨੂੰ ਮੈਨੂੰ।
ਹੂੰ।
ਉਦੋਂ ਤੱਕ ਮੈਂ ਡਿੱਗਿਆ ਹੋਇਆ ਸੀ, ਬੇਹੋਸ਼ ਹੋਇਆ ਸੀ ਮੈਂ।
ਇੱਥੇ ਪਿਆ ਸੀ ਮੈਂ, ਉਹ ਬਾਕੀ ਸਮਾਨ ਮਾਨ ਬ- ਬਰਾਮਦ ਹੋਇਆ ਜਿਹੜਾ ਪੁਲਿਸ ਚੌਂਕੀ।
ਕੀ ਕੀ ਸਮਾਨ ਬਰਾਮਦ ਹੋਇਆ ਜਾਂ ਪੁਲਿਸ ਕੋਲੋਂ?
ਕਿਰਪਾਨ ਸੀਗੀ, ਜਿਹੜੀ ਨਲਕੇ ਦੀ ਨਲਕੇ ਦੀ ਉਹ ਹੁੰਦੀ ਹੈ ਨਾ ਹੈਂਬਲ, ਉਹ ਸੀਗਾ ਔਰ ਇੱਕ ਦਾਬ ਸੀਗਾ। ਤਿੰਨ ਬ- ਸਮਾਨ ਬਰਾਮਦ ਹੋਇਆ, ਇੱਕ ਬਾਈਕ ਹੋਈ ਆ, ਜਿਹੜੀ ਬਾਈਕ ਮੌਕੇ ਵਾਰਦਾਤ ਤੇ ਛੱਡ ਕੇ ਮੁੰਡਾ ਭੱਜ ਗਿਆ ਸੀ ਡਿੱਗਣ ਤੇ ਬਾਅਦ।
ਕਿਹੜੀ ਕਿਹੜੀ ਚੌਂਕੀ, ਥਾਣਾ ਕਿਹੜਾ ਪੈਂਦਾ ਤੁਹਾਨੂੰ?
ਥਾਣਾ ਆਪਣਾ ਜਮਾਲਪੁਰ ਪੈਂਦਾ ਵਾ, ਚੌਂਕੀ ਮੁੰਡੀ ਆ।
ਜਦੋਂ ਉਹਦੀ ਬਾਈਕ ਸੀਗੀ, ਸਮਾਨ ਸੀ, ਉਹ ਬਰਾਮਦ ਪੁਲਿਸ ਮੁਲਾਜ਼ਮ ਨੂੰ ਕਰਤਾ ਤੁਸੀਂ?
ਹਾਂਜੀ ਹਾਂਜੀ ਕਰਤਾ ਜੀ।
ਹਾਂ, ਕੋਈ ਪੀਸੀਆਰ ਵਾਲਾ ਆਇਆ ਸੀਗਾ, ਮੁਲਾਜ਼ਮ ਆਇਆ ਸੀ ਥਾਣੇ ਚੋਂ?
ਨਹੀਂ, ਮੁਲਾਜ਼ਮ ਨਹੀਂ ਆਇਆ ਸੀ, ਪੀਸੀਆਰ ਆਇਆ ਸੀ।
ਅੱਛਾ।
ਉਹ ਲੈ ਕੇ
ਜਾ ਕੇ ਥਾਣੇ ਰਿਪੋਰਟ ਲਿਖਾਤੀ ਤੇ ਮੈਡੀਕਲ ਕਰਾਇਆ ਆਪਣਾ?
ਮੈਡੀਕਲ ਕਰਾਇਆ ਵਾ, ਥਾਣੇ 'ਚ ਰਿਪੋਰਟ ਵੀ ਕਰਾਤੀ ਆ।
ਥਾਣੇ ਵਾਲੇ ਕੀ ਕਹਿੰਦੇ ਨੇ ਹੁਣ ਤੁਹਾਨੂੰ?
ਉਹ ਮੈਨੂੰ ਗਾਲਾਂ ਕੱਢਣ ਲੱਗੇ ਕਿ ਤੇਰੇ ਛੱਬੀ ਦਾ ਪਰਚਾ ਪਾਵਾਂ।
ਅਹ ਉਲਟਾ ਤੁਹਾਡੇ ਸੱਟਾਂ ਵੱਜੀਆਂ, ਤੁਹਾਨੂੰ ਕਿਉਂ ਉਹਨਾਂ ਨੇ ਉਲਟਾ ਅ, ਗਾਲਾਂ ਕੱਢ ਰਹੇ ਨੇ?
ਉਹ ਕਹਿੰਦੇ ਕਿ ਉਹ ਮੁੰਡਾ ਆ ਰਿਹਾ ਸੀ ਨੌ ਵਜੇ, ਨੌ ਵਜੇ ਕੰਮ ਤੇ ਜਾ ਰਿਹਾ ਸੀ, ਮੈਂ ਉਹਨੂੰ ਵੀਹ ਵੀਹ ਮੁੰਡੇ ਸੱਦ ਕੇ ਮੈਂ ਕੁੱਟਿਆ ਉਹਨੂੰ।
ਅੱਛਾ।
ਐਦਾਂ ਕਹਿੰਦੇ ਆ ਮੈਨੂੰ। ਉਹ ਉੱਪਰ ਤੋਂ ਗਾਲਾਂ ਕੱਢਣ ਲੱਗੇ ਮੁੰਸ਼ੀ।
ਅੱਛਾ।
ਮੁੰਸ਼ੀ ਦਾ ਨਾਮ ਮੈਨੂੰ ਨਹੀਂ ਪਤਾ।
ਹਾਂ।
ਉਹ ਜਮਾਲਪੁਰ ਚੌਂਕੀ ਇਸ ਸਾਈਡ ਤੇ ਬੈਠ- ਬਹਿੰਦੇ ਵਾ ਉਹ। ਉਹ ਮੈਨੂੰ ਗਾਲਾਂ ਕੱਢਣ ਲੱਗੇ ਸੀ ਨਜਾਇਜ਼ ਜੀ।
ਅੱਛਾ।
ਕਹਿੰਦੇ ਕਿ ਤੇਰੇ ਤੇ ਪਰਚਾ ਛੱਬੀ ਦਾ ਪਾਣਾ ਵਾ ਮੈਂ, ਤੈਨੂੰ ਸਜ਼ਾ ਦਿਲਾਣਾ ਮੈਂ।
ਹੂੰ ਅੱਛਾ, ਚਲੋ ਠੀਕ ਆ। ਸਾਡੇ ਨਾਲ ਹੋਰ ਵੀ ਮਹੱਲੇ ਵਾਲੇ ਮੌਜੂਦ ਨੇ। ਅਹ ਹਾਂਜੀ, ਕੀ ਨਾਮ ਆ ਤੁਹਾਡਾ?
हाँ जी, मेरा नाम संतोष तिवारी है।
ਦੋਸਤ ਜੀ, ਕੀ ਮਾਮਲਾ ਕੀ ਹੋਇਆ ਜਦੋਂ ਤੁਸੀਂ ਇੱਥੇ ਖੜੇ ਸੀ, ਮੁੰਡੇ ਤੇ ਹਮਲਾ ਹੋਇਆ ਸੀਗਾ, ਤੁਸੀਂ ਕੋਲ ਹੀ ਸੀਗੇ?
अच्छा जी, पहले मेरे को कुछ भी पता नहीं था। जब मैं आया तो मौके पर मैं था यहाँ, मैं गाय के बच्चा बांध रहा था, आया बोला तेरा नाम क्या?
ਹਾਂਜੀ।
ਦਿਲਬਾਗ ਸਰ?
ਹਾਂਜੀ ਹਾਂਜੀ।
ਜਮਾਲਪੁਰ ਥਾਣੇ ਤੋਂ ਸਰ, ਅ, LUDHIANA DAILY NEWS ਤੋਂ ਪੱਤਰਕਾਰ ਗੱਲ ਕਰ ਰਿਹਾ ਸਰ।
ਹਾਂਜੀ ਹਾਂਜੀ।
ਅ, ਸਰ, ਇੱਕ ਤੋਂ ਨਾ ਅ, ਗੁਰੂ ਨਾਨਕ ਸਟੇ ਅ, ਨਗਰ ਦਾ ਅ, ਤੇ ਭਾਮੀਆਂ ਦੇ ਵਿੱਚ ਵੀ ਇੱਕ ਮੁੰਡੇ ਤੇ ਹਮਲਾ ਕੀਤਾ ਸੀਗਾ ਪੰਦਰਾਂ ਸੋਲਾਂ ਜਣਿਆਂ ਦੇ, ਸਰ ਉਹਦੇ ਬਾਰੇ ਪੁੱਛਣਾ ਸੀਗਾ ਤੁਹਾਡੇ ਕੋਲ। ਤੁਹਾਡੇ ਕੋਲ ਕੇਸ ਆ ਨਾ ਸਰ?
ਕਿਹੜਾ ਭਲਾ ਜੀ, ਕਿਹੜਾ?
ਅ, ਭਾਮੀਆਂ ਵਿੱਚ ਸਰ ਇੱਕ ਮੁੰਡੇ ਤੇ, ਨੌਜਵਾਨ ਤੇ ਅਠਾਰਾਂ ਵੀਹ ਬੰਦੇ ਨੇ ਹਮਲਾ ਕੀਤਾ ਸੀਗਾ ਕਿਰਪਾਨਾਂ ਨਾਲ, ਦਾਤਾਂ ਨਾਲ, ਘਰ ਦੇ ਬਾਹਰ। ਐਤਵਾਰ ਦੀ ਗੱਲ ਆ ਸਰ, ਐਤਵਾਰ ਦੀ।
ਇਹ ਜਿਹੜਾ ਤਾਜਪੁਰ ਰੋਡ ਤੇ ਕਹਿੰਦੇ?
ਹਾਂਜੀ ਹਾਂਜੀ ਹਾਂਜੀ, ਭਾਮੀਆਂ ਦੇ, ਭਾਮੀਆਂ ਸਰ, ਭਾਮੀਆਂ, ਉਹ ਤਿੰਨ ਕੋਠੀਆਂ ਦੇ।
ਤਾਜਪੁਰ ਰੋਡ ਤੇ ਆ, ਤਿੰਨ ਕੋਠੇ ਕੋ, ਹਾਂ।
ਹਾਂਜੀ, ਹਾਂਜੀ ਹਾਂਜੀ।
ਉਹ ਆਏ ਬੰਦੇ ਜਿਹਦਾ ਫੋਨ, ਉਹਨੂੰ ਮੈਂ ਕਿਹਾ ਤਿੰਨ ਬੰਦੇ ਬੁਲਾਇਆ, ਮੈਡੀਕਲ ਲਿਆਂਦਾ ਰਾਤੀ ਮੁੰਡੇ ਦਾ।
ਜੀ ਜੀ
ਉਹਨੇ ਬੁਲਾਇਆ ਤੈਨੂੰ, ਹਾਂ ਬੁਲਾਇਆ ਸ਼ਾਮ ਨੂੰ।
ਸਰ, ਇਹ ਕੁਝ ਪਤਾ ਲੱਗਿਆ ਕੋਈ ਕੇਸ ਬਾਰੇ, ਮੈਟਰ ਤੁਹਾਨੂੰ ਕੋਈ ਕੰਪਲੀਟ ਕਰਾ ਕੇ
ਇਹਦੇ ਤੇ ਸਾਹਮਣੇ ਪਤਾ ਲੱਗਣਾ ਜੀ, ਪਤਾ ਲੱਗਣਾ ਸਾਹਮਣੇ ਕੀ ਗੱਲਬਾਤ ਆ, ਕਾਹਤੋਂ ਉਹਦੀ ਕੁੱਟਮਾਰ ਕੀਤੀ।
ਜੀ।
ਤੇ ਉਹਨਾਂ ਇਹ ਆਉਂਦੇ ਸ਼ਾਮ ਨੂੰ ਤੇ ਫਿਰ ਇਕੱਠੇ ਕਰਕੇ ਕਿਹਾ ਕਿ ਮੁੰਡੇ ਬੁਲਾਇਆ ਇਕੱਠੇ ਕਰੀਏ।
ਕੋਈ ਸਰ ਕੋਈ ਜਾ- ਜਾਣਕਾਰੀ ਕੀਤੀ ਇਸ ਮੈਟਰ ਬਾਰੇ ਕਿ ਕ- ਕਾਹਦੇ ਲਈ ਲੜਾਈ, ਕਾਹਦੇ ਕਿਸ ਮਾ- ਹੋਈ?
ਕਰਕੇ ਸਾਹਮਣੇ ਇਹ ਤਾਂ ਹੁਣ ਸਾਹਮਣੇ ਪਤਾ ਲੱਗਣਾ ਜੀ ਕਿ ਉਹਨੇ ਸੱਚੀ।
ਅੱਛਾ ਜੀ।
ਹਾਂਜੀ ਹਾਂਜੀ।
ਕੋਈ ਗੱਲ ਨਹੀਂ ਸਰ, ਠੀਕ ਹੈ, ਧੰਨਵਾਦ ਸਰ, thank you.